ਜਲਾਲਾਬਾਦ ਵਿੱਚ ਕਾਂਗਰਸ ਪਾਰਟੀ ਵੱਲੋਂ ਇੱਕ ਅਹਿਮ ਮੀਟਿੰਗ ਰੱਖੀ ਗਈ, ਜਿੱਥੇ ਵਿਸ਼ੇਸ਼ ਤੌਰ ਤੇ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਪਹੁੰਚੇ ਅਤੇ ਕਾਂਗਰਸ ਪਾਰਟੀ ਦੇ ਸਮੂਹ ਵਰਕਰ ਵੀ ਹਾਜ਼ਰ ਰਹੇ। ਤੁਸੀਂ ਵੀ ਸੁਣੋ ਕੀ ਕਿਹਾ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਨੇ।
ਜਲਾਲਾਬਾਦ ਸ਼ਹਿਰ ਦੇ ਵਿੱਚ ਜੋ ਦੇਖ ਰਹੇ ਕਿ ਗਲੀਆਂ ਦੇ ਵਿੱਚ ਪਾਣੀ ਘੁੰਮ ਰਿਹਾ ਹੈ ਨਾਲੀਆਂ ਬੰਦ ਹੈ, ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ, ਲਾਈਟਾਂ ਬੰਦ ਨੇ।
ਜੀ,
ਇਸ ਕਰਕੇ ਸਾਰੇ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਆਗੂ ਹੈ, ਉਹ ਇਕੱਠੇ ਹੋਏ ਹੈ। ਦੂਜਾ, ਇਸ ਦੇ ਨਾਲ ਹੀ ਇਹਨਾਂ ਨੇ ਬਲਾਕ ਪ੍ਰਧਾਨ ਤੇ ਸ਼ਹਿਰੀ ਪ੍ਰਧਾਨ ਨੇ ਇੱਕ ਮੈਮੋਰੈਂਡਮ ਜਿਹੜਾ ਆ- ਆਪ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆ ਡੀਜ਼ਲ, ਗੈਸ, ਪੈਟਰੋਲ ਤੇ ਟੈਕਸ ਜਿਹੜੇ ਹੈ ਉਹ ਵਧਾਤੇ ਹੈ, ਤੇ ਜਿਹੜੀ ਕਾਂਗਰਸ ਦਾ ਕੀਤੀ ਹੋਈ ਸਹੂਲਤ ਦਿੱਤੀ ਹੋਈ ਸੀ, ਤਿੰਨ ਰੁਪਏ ਯੂਨਿਟ ਬਿਜਲੀ ਦੀ ਕਟੌਤੀ ਕਰਤੀ ਸੀ ਚੰਨੀ ਸਾਹਿਬ ਦੀ ਸਰਕਾਰ ਨੇ, ਉਹਨੂੰ ਫਿਰ ਲਾਗੂ ਕਰਤਾ, ਫਿਰ ਦੇਤਾ।
ਜੀ।
ਇਹ ਕਿਹੜੀ ਸਰਕਾਰ ਹੈ ਜਿਹੜੀ ਕਹਿੰਦੀ ਅਸੀਂ ਲੋਕਾਂ ਗਰੀਬਾਂ ਦੇ ਮਸੀਹ ਹੈ, ਤੇ ਇਹ ਲੋਕਾਂ ਤੇ ਬੋਝ ਪਾ ਰਿਹਾ? ਉਹਦੇ ਉਹਦੇ ਅਗੇਂਸਟ ਇਹ ਅੱਜ ਮੈਮੋਰੈਂਡਮ ਦੇਣ ਵਾਸਤੇ ਜਾ ਰਹੇ ਐਸਡੀਐਮ ਸਾਹਿਬ ਨੂੰ। ਤੇ ਨਾਲੇ ਜੋ ਕੱਲ੍ਹ ਇੱਥੇ ਕਮੀਆਂ ਜਲਾਲਾਬਾਦ ਸ਼ਹਿਰ ਦੀਆਂ, ਉਹਨਾਂ ਨੂੰ ਦੇਖ ਕੇ ਅਸੀਂ ਅ, ਵੀਰਵਾਰ ਦੀ ਇੱਕ ਮੀਟਿੰਗ ਆਰਗੇਨਾਈਜ਼ ਕੀਤੀ ਹੈ ਐਸਡੀਐਮ ਸਾਹਿਬ ਤੇ ਮਿਊਨਿਸਪੈਲਿਟੀ ਦੇ ਵਿੱਚ, ਉੱਥੇ ਜਾ ਕੇ ਇਹ ਸਾਰੀ ਸ਼ਹਿਰ ਦੀ ਜਿਹੜੀ ਹੈ ਉਹ ਵੇਖਿਆ ਜਾਏਗਾ ਕਿੱਥੇ ਕੀ ਕਮੀ ਹੈ।
ਜੀ।
ਇਸ ਕਰਕੇ ਸਾਰੇ ਵਰਕਰ ਜਿਹੜੇ ਹੈ, ਅ, ਅਹੁਦੇਦਾਰ ਇਕੱਠੇ ਹੋਏ ਹੈ, ਅ, ਬਲਾਕ ਪ੍ਰਧਾਨ, ਸ਼ਹਿਰੀ ਪ੍ਰਧਾਨ, ਸਾਰੇ ਮੁਹੱਲਿਆਂ ਦੇ ਪ੍ਰਧਾਨ ਜਿਹੜੇ ਹੈ, ਅੱਜ ਇੰਨੇ ਇਕੱਠੇ ਹੋਏ ਹੈ, ਤਾਂ ਕਿ ਅਗਲੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਕੰਮ ਨਹੀਂ ਹੋ ਰਹੇ, ਧੱਕੇਸ਼ਾਹੀਆਂ ਹੋ ਰਹੀਆਂ, ਕਰਪਸ਼ਨ ਜਿਹੜੀ ਹੈ, ਪੈਸੇ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ, ਇੱਕ ਨਸ਼ਾ ਜਿਹੜਾ ਹੈ ਉਹ ਘਰ ਘਰ ਪਹੁੰਚਾਇਆ ਜਾ ਰਿਹਾ ਹੈ, ਉਸ ਦੇ ਅਗੇਂਸਟ ਅਸੀਂ ਕੋਈ ਆਪਣਾ ਪ੍ਰੋਗਰਾਮ ਜਿਹਾ ਲਿਖਾਂਗੇ ਤਾਂ ਕਿ ਸਰਕਾਰ ਦੇ ਕੰਨ ਵੀ ਖੁੱਲ੍ਹਣ ਤੇ ਇੱਥੋਂ ਦਾ ਜਿਹੜਾ ਇਸ ਸੁੱਤੀ ਹੋਈ ਪ੍ਰਸ਼ਾਸਨ ਹੈ ਉਹਨੂੰ ਵੀ ਜਗਾਉਣ ਦੀ ਲੋੜ ਹੈ। ਇਸ ਕਰਕੇ
ਜੀ, ਜਿਸ ਤਰ੍ਹਾਂ ਤੁਸੀਂ ਐਮਪੀ ਸਾਹਿਬ ਇਹ ਗੱਲ ਕਹੀ ਹੈ ਕਿ ਅ, ਜਿਹੜੀ ਰਿਸ਼ਵਤਖੋਰੀ ਹੋ ਰਹੀ ਹੈ ਉਹ ਬਹੁਤ ਜ਼ਿਆਦਾ ਵੱਧ ਗਈ ਹੈ, ਤੁਸੀਂ ਕਹਿ ਰਹੇ ਹੋ, ਪਰ ਕਿਉਂ ਨਹੀਂ ਇਹੋ ਜਿਹੇ ਅਫਸਰਾਂ ਤੇ, ਜੇਕਰ ਕੋਈ ਵੀ ਚਾਹੇ ਕਿਸੇ ਵੀ ਪਾਰਟੀ ਨੂੰ ਸੰਬੰਧਿਤ ਹੈ ਉਹ ਵਿਅਕਤੀ ਜੋ ਕੰਮ ਕਰਾਉਣ ਦੇ ਪੈਸੇ ਦਿੰਦਾ ਜਾਂ ਅਫਸਰ ਉਹਨੂੰ ਪਰੇਸ਼ਾਨ ਕਰਦੇ ਨੇ, ਤਾਂ ਉਸ ਨੂੰ ਦਬੋਚਿਆ ਕਿਉਂ ਨਹੀਂ ਜਾਂਦਾ? ਕੋਈ ਪਲਾਨ ਕਰਕੇ ਉਸ ਨੂੰ ਨੰਗਾ ਕਿਉਂ ਨਹੀਂ ਕੀਤਾ ਜਾਂਦਾ?
ਦੇਖੋ, ਇਹ ਕੰਮ ਜਿਹੜਾ ਸਰਕਾਰ ਦਾ, ਸਰਕਾਰ ਨੂੰ ਆਮ ਆਦਮੀ ਨਹੀਂ ਨਹੀਂ, ਵਿਰੋਧੀ ਧਿਰ 'ਚ ਅਸੀਂ ਬੈਠੇ ਹਾਂ।
ਜੀ, ਵਿਰੋਧੀ ਧਿਰ ਦੇ ਵਿੱਚ ਵੀ ਬੈਠੇ ਹੋ ਤੁਸੀਂ।
ਅਸੀਂ ਜੇਕਰ ਅਸੀਂ ਕਿਸੇ ਬੰਦੇ ਨੂੰ ਹੱਥ ਪਾਉਂਦੇ ਹਾਂ ਤਾਂ ਉਹ ਸਿਸਟਮ ਜਿਹੜਾ ਹੋਰ ਪਾਸੇ ਚਲਾ ਜਾਂਦਾ ਕਿ ਪਾਰਟੀ ਬਾਜੀ ਕਰਕੇ ਇਹ ਸਾਨੂੰ ਜਿਹੜਾ ਇਸ ਤਰ੍ਹਾਂ ਦਾ ਕਰ ਰਿਹਾ।
ਨਹੀਂ, ਅਫਸਰਾਂ ਨਾਲ ਤਾਂ ਕੋਈ ਪਾਰਟੀ ਬਾਜੀ ਨਹੀਂ।
ਨਹੀਂ, ਅਫ- ਅਫਸਰ ਤੋਂ ਬਿਨਾਂ ਜਿਹੜੇ ਦਲਾਲ ਹੈਗੇ ਨੇ, ਜ਼ਿਆਦਾ ਦਲਾਲ ਪੈਸੇ ਲੈ ਕੇ ਕਲੈਕਸ਼ਨ ਕਰਕੇ ਦਿੰਦੇ ਆ, ਤੇ ਫਿਰ ਅਫਸਰਾਂ ਦੇ ਤੱਕ ਜਿਹੜੀ ਉਹਨੂੰ ਵਿਜੀਲੈਂਸ ਡਿਪਾਰਟਮੈਂਟ ਜਿਹੜਾ ਹੈ, ਉਹ ਸਰਕਾਰ ਦਾ ਵਿਜੀਲੈਂਸ ਡਿਪਾਰਟਮੈਂਟ ਹੈ, ਉਹਦੀ ਡਿਊਟੀ ਬਣਦੀ ਕਿ ਇਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਡੱਕੇ, ਇਹਨਾਂ ਤੇ ਕਰਪਸ਼ਨ ਕੋਈ ਡਰ ਹੋਵੇ।
ਜੀ।
ਪਰ ਡਰ ਤਾਂ ਕਿਹਦਾ ਹੋਣਾ? ਸਰਕਾਰ ਦਾ ਡਰ ਹੁੰਦਾ, ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ।
ਜੀ।
ਇਸ ਕਰਕੇ ਸਾਰਾ ਸਿਸਟਮ ਜਿਹੜਾ ਪੰਜਾਬ ਦਾ ਅਪਸੈਟ ਹੋਇਆ ਵਾ। ਇਹਨੂੰ ਹੌਲੀ ਹੌਲੀ ਹੱਲ ਕਰਨ ਵਾਸਤੇ ਸਾਡੇ ਸੂਬਾ ਦੇ ਪ੍ਰਧਾਨ ਵੀ, ਐਲ ਓ ਪੀ ਦੇ ਲੀਡਰ ਵੀ, ਉਹਨਾਂ ਨੇ ਵੀ ਪ੍ਰੋਗਰਾਮ ਲਿਖਿਆ ਕਿ ਮੀਟਿੰਗ ਕਰਕੇ ਆਪਾਂ ਕੋਈ ਇਹ ਸੰਘਰਸ਼ ਹੈ ਇਹ ਵਿੱਢੀਏ ਤਾਂ ਕਿ ਲੋਕਾਂ ਨੂੰ ਕੋਈ ਰਾਹਤ ਮਿਲ ਸਕੇ।
ਜੀ
ਅਸੀਂ ਪੂਰੀ ਸਾਡੇ ਵੱਲੋਂ ਜਿਹੜੀ ਲੋਕਾਂ ਦੀ ਸੇਵਾ ਹੈ ਕਾਂਗਰਸ ਪਾਰਟੀ ਵੱਲੋਂ, ਉਹ ਇੱਕ ਇੱਕ ਆਦਮੀ ਨਾਲ ਜੇ ਕੋਈ ਸਾਡੇ ਨੋਟਿਸ 'ਚ ਲਿਆਉਂਦਾ ਹੈ ਤਾਂ ਅਸੀਂ ਉਸ ਨੂੰ ਉਹਦੇ ਉਸੇ ਮਿੰਟ ਦੇ ਵਿੱਚ ਹੀ ਅਸੀਂ ਉਹਦਾ ਹੱਲ ਕਰਨ ਵਾਸਤੇ ਅਫਸਰ ਨੂੰ ਕਰਨਾ ਹੈ, ਜਿਹਨੂੰ ਕਰਨਾ ਹੈ, ਜੋ ਵੀ ਕਰਨ ਵਾਸਤੇ ਅਸੀਂ ਕਰਦੇ ਹੀ ਹਾਂ, ਹੁਣ ਵੀ ਕੀਤੇ ਹੈ।
ਜੀ।
ਸੋ ਇਸ ਕਰਕੇ ਜਦੋਂ ਕੋਈ ਨੋਟਿਸ 'ਚ ਹੀ ਨਹੀਂ ਆਉਂਦਾ, ਬੰਦੇ ਵਿਚਾਰੇ ਮਜ਼ਦੂਰ ਬੈਠੇ ਆ, ਘਰੇ ਬੈਠੇ ਆ, ਉਹਨਾਂ ਤੋਂ ਪੈਸੇ ਲਏ ਜਾਂਦੇ ਆ। ਮਕਾਨ ਜਿਹੜੇ ਅੱਜ ਐਡੀ ਮਾੜੀ ਹਾਲਤ ਹੈ, ਜਿਹੜੇ ਸਰਕਾਰ ਦੇ ਪੱਖ ਦੇ ਐਮ ਐਲ ਏ ਹੈਗੇ, ਉਹ ਜਿਹਨੂੰ ਕਹਿੰਦੇ ਹੈ ਉਹਦਾ ਮਕਾਨ ਦੇ ਪੈਸੇ ਉਹਨੂੰ ਮਿਲਦੇ ਆ। ਉਹ ਵੀ ਜੋ ਰਿਸ਼ਵਤ ਹੈ, ਜਿਹੜੀ ਮੈਂ ਫਾਜ਼ਿਲਕਾ ਦੀ ਗੱਲ ਕਰ ਰਿਹਾ, ਸੱਠ ਸੱਠ ਹਜ਼ਾਰ ਰੁਪਈਆ ਇੱਕ ਇੱਕ ਮਕਾਨ ਦਾ, ਜਿਨ੍ਹਾਂ ਦੇ ਮਕਾਨ ਨਹੀਂ ਵੀ ਡਿੱਗੇ ਉਹਨਾਂ ਨੂੰ ਦੇ ਕੇ ਉਹ ਪੈਸੇ ਰਿਸ਼ਵਤ ਜਿਹੜੀ ਲਈ ਜਾ ਰਹੀ ਹੈ। ਇਸੇ ਤਰ੍ਹਾਂ ਜਲਾਲਾਬਾਦ ਦੇ ਵਿੱਚ ਵੀ ਹੈ। ਆਹ ਹੁਣ ਨਰੇਗਾ ਦੀ ਬੜੀ ਮਾੜੀ ਹਾਲਤ ਹੈ। ਜਿਹੜੇ ਨਰੇਗਾ ਦੇ ਉਹਨਾਂ ਦੇ ਆਪਦੇ ਪੰਜ ਦਸ ਬੰਦੇ ਇਕੱਠੇ ਹੋ ਕੇ ਉਹ ਸਟੋਰ ਕਢਾ ਲੈਂਦੇ ਆ ਅਤੇ ਉਹਦੇ 'ਚੋਂ ਫੇਕ ਹਾਜ਼ਰੀਆਂ ਲਾ ਕੇ ਉਹ ਪੈਸੇ ਜਿਹੜੇ ਆਪ ਖਰਚ ਕਰੀ ਜਾਂਦੇ ਆ।
ਜੀ।
ਸੋ ਇਸ ਕਾਰਨ ਨਰੇਗਾ ਦੇ ਵਾਸਤੇ ਵੀ ਡੀ ਸੀ ਨਾਲ ਮੀਟਿੰਗ ਹੋਈ ਸੀ। ਉਹ ਇੱਕ ਦੋ ਦਿਨਾਂ ਤੱਕ ਸਾਨੂੰ ਸਾਰੀਆਂ ਲਿਸਟਾਂ ਮਿਲਦੀਆਂ ਅਤੇ ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਨਰੇਗਾ ਨੂੰ ਸਹੀ ਤਰੀਕੇ ਦੇ ਸਹੀ ਲਾਈਨ 'ਤੇ ਲਿਆਵਾਂਗੇ ਤਾਂ ਕਿ ਜਿਹੜੇ ਗਰੀਬਾਂ ਦਾ ਹੱਕ ਬਣਦਾ ਉਹਨਾਂ ਨੂੰ ਕੰਮ ਕਰਾਇਆ ਜਾਵੇ ਤਾਂ ਉਹਨਾਂ ਨੂੰ ਪੈਸੇ ਦਿੱਤੇ ਜਾਣ।
ਲਾਸਟ ਸਵਾਲ ਹੈ ਐਮਪੀ ਸਾਹਿਬ, ਜਿਸ ਤਰ੍ਹਾਂ ਇਸ ਵਾਰ ਲੋਕ ਸਭਾ ਚੋਣਾਂ ਹੋਈਆਂ ਨੇ, ਜੋ ਫਿਰੋਜ਼ਪੁਰ ਸੀਟ ਦੀ ਆਪਾਂ ਗੱਲ ਕਰੀਏ ਤਾਂ ਮੇਰੇ ਹਿਸਾਬ ਨਾਲ ਨਾ ਤਾਂ ਇਤਿਹਾਸ ਦੇ ਵਿੱਚ ਪਹਿਲਾਂ ਤੇ ਨਾ ਇਸ ਤੋਂ ਬਾਅਦ ਇੰਨੀ ਫਸਵੀਂ ਟੱਕਰ ਹੋ ਸਕਦੀ ਹੈ, ਕਿਉਂਕਿ ਇਸ ਵਾਰ ਬਹੁਤ ਜੱਦੋ-ਜਹਿਦ ਹੋਈ, ਕਦੇ ਕੋਈ ਉਮੀਦਵਾਰ ਅੱਗੇ, ਕਦੇ ਕੋਈ, ਚਾਹੇ ਪਰ ਆਖਿਰਕਾਰ ਜਿੱਤ ਹੋਈ ਸ਼ੇਰ ਸਿੰਘ ਘੁਬਾਇਆ ਦੀ। ਕਾਂਗਰਸ ਪਾਰਟੀ ਤੁਹਾਨੂੰ ਟਿਕਟ ਵੀ ਲੇਟ ਮਿਲੀ ਪਰ ਜਿੱਤ ਸ਼ੇਰ ਸਿੰਘ ਘੁਬਾਇਆ ਦੀ ਹੋਈ। ਕਿਹੜੇ ਮੁੱਦੇ ਨੇ ਤੁਸੀਂ ਜਦੋਂ ਪਿੰਡਾਂ 'ਚ ਜਾਂਦੇ ਸੀ ਕਿ ਹੁਣ ਉਹ ਮੁੱਦਿਆਂ ਨੂੰ ਸੰਸਦ ਦੇ ਵਿੱਚ ਤੁਸੀਂ ਚੱਕਦੇ ਹੋ, ਕਦੋਂ ਤੱਕ ਉਹਨਾਂ ਦੇ ਹੱਲ, ਚਾਹੇ ਜ਼ਮੀਨਾਂ ਕੱਚੀਆਂ ਨੂੰ ਪੱਕੀਆਂ ਕਰਾਉਣ ਦਾ ਹੋਵੇ ਜਾਂ ਹੋਰ ਬਹੁਤ ਸਾਰੇ ਕੰਮ ਨੇ ਜਿਹੜੇ ਇਹ ਤੁਸੀਂ ਉਦੋਂ ਵਾਅਦੇ ਕੀਤੇ ਸੀ ਲੋਕਾਂ ਨਾਲ, ਉਹ ਉਸ ਗੱਲ ਤੇ ਕਿੰਨਾ ਕੁ ਪੂਰਾ ਉਤਰ ਰਹੇ ਹੋ?
ਦੇਖੋ, ਕਾਂਗਰਸ ਪਾਰਟੀ ਦੀ ਜਿਹੜੀ ਫਿਰੋਜ਼ਪੁਰ ਦੀ ਚੋਣ ਸੀਗੀ, ਇਹਦੇ ਕੋਈ ਸ਼ੱਕ ਨਹੀਂ ਕਿ ਇਹਦੇ ਵਿੱਚ ਇਹ ਫਸਵੀਂ ਟੱਕਰ ਬਣ ਗਈ।
ਜੀ।
ਪਹਿਲਾਂ ਕੋਈ ਫਸਵੀਂ ਟੱਕਰ ਨਹੀਂ ਸੀ, ਕਿਉਂਕਿ ਟਿਕਟ ਲੈਣ ਹੋ ਲੇਟ ਹੋਣ ਕਰਕੇ, ਕਿਉਂਕਿ ਪੰਜ ਛੇ ਵਾਰ ਜਦੋਂ ਲਿਸਟਾਂ ਆਈਆਂ ਉਹਦੇ ਵਿੱਚ ਨਾਂ ਨਹੀਂ ਆਇਆ।
ਜੀ।
ਕੱਲੀ ਫਿਰੋਜ਼ਪੁਰ ਦੀ ਪਾਰਲੀਮੈਂਟ ਦੀ ਸੀਟ ਹੀ ਰਹਿ ਗਈ ਸੀ, ਪੰਜ ਸੌ ਬਿਆਲੀ ਸੀਟਾਂ ਜਿਹੜੀਆਂ ਅਨਾਉਂਸ ਹੋ ਗਈਆਂ ਪੂਰੇ ਹਿੰਦੁਸਤਾਨ ਦੀ ਜੇ ਗੱਲ ਕਰੀਏ ਤੇ ਫਿਰੋਜ਼ਪੁਰ ਦੀ ਸੀਟ ਤਿੰਨ ਦਿਨ ਬਾਅਦ ਹੋਈ, ਜਦੋਂ ਕਿ ਦੋ ਦਿਨ, ਇੱਕ ਦਿਨ ਨੋਮੀਨੇਸ਼ਨ ਦਾ ਸੀ, ਇੱਕ ਦਿਨ ਹੋਰ ਸੀਗਾ, ਉਹ ਰਹਿ ਰਹਿ ਰਿਹਾ ਸੀ ਤੇ ਉਸ ਦਿਨ ਟਿਕਟ ਅਨਾਉਂਸ ਹੋਈ।
ਉਹ ਪੂਰੇ ਹਿੰਦੁਸਤਾਨ ਦੀ ਜੇਕਰ ਗੱਲ ਕਰ ਰਹੇ ਜੀ। ਜੀ। ਜੀ।
ਪਰ ਲੋਕਾਂ ਦਾ ਮੈਂ ਧੰਨਵਾਦੀ ਧੰਨਵਾਦੀ ਹਾਂ ਕਿ ਲੋਕਾਂ ਨੇ ਜਿਸ ਦਿਨ ਟਿਕਟ ਅਨਾਉਂਸ ਹੋਈ ਉਸੇ ਦਿਨ ਹੀ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਕਿ ਸ਼ੇਰ ਸਿੰਘ ਘੁਬਾਇਆ ਜਿੱਤ ਗਿਆ, ਸ਼ੇਰ ਸਿੰਘ ਘੁਬਾਇਆ ਜਿੱਤ ਗਿਆ।
ਜੀ। ਫਿਰ ਤੇ ਸ਼ੇਰ ਸਿੰਘ ਘੁਬਾਇਆ ਜਿੱਤ ਵੀ ਗਿਆ ਜੀ।
ਮਤਲਬ ਨਾਂ ਨਾਂ ਵੀ ਸੀਗਾ, ਪਰ ਉਹਦੇ ਵਿੱਚ ਜਿਹੜੀਆਂ ਕੁਝ ਕਮੀਆਂ ਰਹੀਆਂ ਉਹਦੇ 'ਚ ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਸੀ, ਸਟੇਟ ਲੈਵਲ ਦੇ ਵੀ ਅਹੁਦੇਦਾਰ ਸੀ, ਉਹਨਾਂ ਨੇ ਵੀ ਕਾਂਗਰਸ ਦੀ ਪਿੱਠ 'ਤੇ ਛੁਰਾ ਮਾਰਿਆ।
ਜੀ, ਜੀ।
ਕੁਝ ਹੋਰ ਲੀਡਰ ਇਸ ਤਰ੍ਹਾਂ ਦੇ ਸੀ ਉਹ ਤਾਂ
ਪਰ ਮਨ ਇਹ ਗੱਲ ਮੰਨਦੇ ਹੋ ਐਮਪੀ ਸਾਹਿਬ, ਇੱਕ ਵਾਰ ਇਹ ਗੱਲ ਮੰਨਦੇ ਹੋ ਕਿ ਜਿਹੜੇ ਵਰਕਰ ਨੇ ਉਹ ਰੀੜ੍ਹ ਦੀ ਹੱਡੀ ਹੁੰਦੇ ਨੇ ਹਮੇਸ਼ਾ, ਚਾਹੇ ਕੋਈ ਵੀ ਪਾਰਟੀ ਹੋਏ, ਤੇ ਉਹ ਲੀਡਰ ਚਾਹੇ ਕੋਈ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਕਿਸੇ ਨੇ ਪਿੱਠ ਛੁਰਾ ਮਾਰਿਆ ਜਾਂ ਨਹੀਂ ਮਾਰਿਆ, ਸਾਥ ਸ਼ੇਰ ਸਿੰਘ ਦਾ ਦਿੱਤਾ ਜਾਂ ਨਹੀਂ ਦਿੱਤਾ, ਪਰ ਵਰਕਰ ਡਟ ਕੇ ਖੜੇ।
ਨਹੀਂ, ਦੇਖੋ, ਦਿੱਤਾ ਨਹੀਂ, ਉਹ ਉਹ ਤਾਂ ਸ਼ਰੇਆਮ ਕਹਿੰਦੇ ਸੀ ਕਿ ਚੌਥੇ ਨੰਬਰ ਤੇ ਆਉਣਗੇ।
ਜੀ।
ਕਾਂਗਰਸ ਪਾਰਟੀ ਦੇ ਅਹੁਦੇਦਾਰ ਗੱਲ ਕਹਿਣ ਵੀ ਘੁਬਾਇਆ ਤਾਂ ਚੌਥੇ ਨੰਬਰ ਤੇ ਆਊਗਾ, ਤੇ ਫਿਰ ਹੋਰ ਵਿਰੋਧਤਾ ਕੀ ਹੁੰਦੀ ਹੈ?
ਜੀ। ਕਿਹੜੇ ਲੀਡਰ ਨੇ ਇਹੋ ਜਿਹੇ ਆਪਣੇ ਹਲਕੇ, ਦੱਸ ਦਿਓ ਹੁਣ, ਖੜੇ ਹੋ।
ਐਸਾ ਚਲੋ ਮੈਂ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕੋਈ, ਉਹ ਸਾਰੀ ਦੁਨੀਆ ਨੂੰ, ਉਹ ਸਾਰੀ ਦੁਨੀਆ, ਪਰ ਉਸ ਦੇ ਬਾਵਜੂਦ ਦੇਖੋ ਲੋਕਾਂ ਨੇ ਫਿਰ ਤਗੜੇ ਹੋ ਕੇ ਸਾਥ ਦਿੱਤਾ।
ਹੁਣ ਤਾਂ ਸ਼ੇਰ ਸਿੰਘ ਘੁਬਾਇਆ ਜੀ ਐਮਪੀ ਬਣ ਚੁੱਕੇ ਨੇ,
ਤੇ ਜਿਹੜੀ ਚਾਲੀ ਸਾਲ ਇਹ ਕਾਂਗਰਸ ਪਾਰਟੀ ਇੱਥੋਂ ਨਹੀਂ ਸੀ ਜਿੱਤ ਰਹੀ, ਤੇ ਸਭ ਤੋਂ ਘੱਟ ਸਮੇਂ 'ਚ ਪੰਦਰਾਂ ਦਿਨਾਂ ਵਿੱਚ ਪਾਰਲੀਮੈਂਟ ਦੀ ਸੀਟ ਜਿਹੜੀ ਹੈ ਉਹ ਇਹਨਾਂ ਵਰਕਰਾਂ ਨੇ ਜਿੱਤ ਕੇ ਜੇ ਕਾਂਗਰਸ
ਪਰ ਕਾਂਗਰਸ ਪਾਰਟੀ ਨੂੰ ਇਹ ਨਹੀਂ ਪਤਾ ਸੀ ਨਾ ਵੀ ਕਾਂਗਰਸ ਪਾਰਟੀ ਨਹੀਂ ਜਿੱਤੀ, ਪਰ ਸ਼ੇਰ ਸਿੰਘ ਕਦੇ ਹਰਿਆ ਨਹੀਂ ਇੱਥੋਂ।
ਨਹੀਂ, ਕਾਂਗਰਸ ਪਾਰਟੀ ਜਿੱਤੀ ਹੈ, ਮੈਂ ਨਹੀਂ ਕਹਿੰਦਾ ਕਿ ਮੈਂ ਜਿੱਤਿਆ, ਇਹ ਕਾਂਗਰਸ ਪਾਰਟੀ ਤੇ ਕਾਂਗਰਸ ਪਾਰਟੀ ਦੇ ਵਰਕਰ ਜਿੱਤੇ ਹੈ, ਜਿਹਦੇ ਨਾਲ ਅੱਜ ਕਾਂਗਰਸ ਪਾਰਟੀ ਫਿਰੋਜ਼ਪੁਰ ਤੋਂ ਫਿਰ ਜਿਹੜੀਆਂ ਜੜ੍ਹਾਂ ਲੱਗ ਗਈਆਂ, ਹੁਣ ਇਹਨੂੰ ਕੋਈ ਪੁੱਟਣ ਵਾਲਾ ਕੋਈ ਨਹੀਂ ਹੈ।
ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਸ਼ੇਰ ਸਿੰਘ ਘੁਬਾਇਆ।
ਦੂਜੀ ਗੱਲ, ਤੁਸੀਂ ਮੁੱਦਿਆਂ ਦੀ, ਕੰਮਾਂ ਦੀ ਗੱਲ ਕੀਤੀ ਹੈ।
ਮੁੱਦਿਆਂ ਦੀ।
ਦੇਖੋ, ਮੈਂ ਪਹਿਲੇ ਸੈਸ਼ਨ ਦੇ ਵਿੱਚ ਗਿਆ, ਤੁਸੀਂ ਸਾਰਿਆਂ ਨੇ ਟੀਵੀ ਤੇ ਵੇਖਿਆ ਹੋਣਾ ਪਾਰਲੀਮੈਂਟ ਦਾ ਜਿਹੜੇ ਸੈਸ਼ਨ ਦੇਖਦੇ ਹੈ, ਕਈਆਂ ਨੂੰ ਸ਼ੌਂਕ ਹੈ, ਉਹਦੇ ਵਿੱਚ ਵੀ ਪੰਜ ਛੇ ਜਿਹੜੇ ਵਾਰ ਮੈਂ ਆਵਾਜ਼ ਉਠਾਈ, ਜਿਹੜੇ ਜਿਹੜੇ ਮੁੱਦੇ ਜਿਹੜੇ ਬਰਨਿੰਗ ਸੀਗੇ, ਜ਼ਮੀਨਾਂ ਦੀ ਅਲਾਟਮੈਂਟ ਦੀ ਗੱਲ ਹੈ, ਟ੍ਰੇਨਾਂ ਦੀ ਗੱਲ ਹੈ, ਸਾਡੇ ਜਿਹੜੇ ਹੋਰ ਹੈਲਥ ਦੀ ਗੱਲ ਹੈ, ਕੈਂਸਰ ਦੀ ਗੱਲ ਹੈ, ਸਾਡੇ ਹਸਪਤਾਲ ਦੋ ਬਣਨ ਵਾਲੇ, ਪੀਜੀ ਫਿਰੋਜ਼ਪੁਰ, ਕੈਂਸਰ ਹਸਪਤਾਲ ਫਾਜ਼ਿਲਕਾ, ਯਾਨੀ ਕਿ ਇਹਨਾਂ ਵਾਸਤੇ ਮੈਂ ਉੱਥੇ ਮੁੱਦੇ ਵੀ ਚੁੱਕੇ ਅਤੇ ਉਹਨੂੰ ਹੱਲ ਕਰਨ ਵਾਸਤੇ ਮਿਨਿਸਟਰੀ ਤੱਕ ਵੀ ਪਹੁੰਚ ਕੀਤੀ।
ਜੀ।
ਤੀਜੀ ਇੱਕ ਜਿਹੜੀ ਸਾਡੇ ਬਾਰਡਰ ਪੱਟੀ ਦੀ ਜ਼ਮੀਨਾਂ ਦੀ ਅਲਾਟਮੈਂਟ ਦੀ ਗੱਲ ਹੈ, ਉਹ ਦੇਖੋ ਲੋਕ ਸਾਰਿਆਂ ਨੂੰ ਪਤਾ ਹੈ ਕਿ ਉੱਨੀ ਸੌ ਸਤਾਨਵੇਂ ਵਿੱਚ ਇਹ ਜਿਹੜਾ ਕਾਨੂੰਨ ਬਣਾਉਣ ਵਾਲੇ ਕੌਣ ਸੀ, ਸਾਰੇ ਜਾਣਦੇ ਆ ਕਿ ਸ਼ੇਰ ਸਿੰਘ ਘੁਬਾਇਆ ਉਸ ਵੇਲੇ ਪਹਿਲੀ ਵਾਰੀ ਐਮ ਐਲ ਏ ਬਣਿਆ ਸੀ ਅਤੇ ਜ਼ਮੀਨਾਂ ਪੰਜ ਹਜ਼ਾਰ ਅਤੇ ਛੇ ਹਜ਼ਾਰ ਰੁਪਏ ਨੂੰ ਅਲਾਟਮੈਂਟ ਹੋਈ ਸੀ, ਲੱਖਾਂ ਏਕੜ ਜ਼ਮੀਨ ਅਲਾਟ ਹੋਈ। ਆਹ ਜਿਹੜੀ ਦੋ ਹਜ਼ਾਰ ਸੱਤ ਦੀ ਪਾਲਿਸੀ ਇੱਕ ਕੈਂਸਲ ਕੀਤੀ ਗਈ, ਉਹ ਵੀ ਕੁਛ ਲੋਕਾਂ ਦੀ ਗਲਤ ਉਹਨਾਂ ਨੇ ਜਿਹੜੀ ਨਿਲਾਮੀ ਕੀਤੀ, ਲੋਕਾਂ ਦੇ ਕੋਲੋਂ ਪੈਸੇ ਤੁੜਵਾ ਗਏ, ਸਭ ਕੁਛ ਹੋ ਗਿਆ, ਉਹਨਾਂ ਵਿਚਾਰਿਆਂ ਨੂੰ ਫਿਰ ਬੇਘਰ ਕਰਤਾ, ਜਿਹੜਾ ਕਿ ਨਹੀਂ ਕਰਨਾ ਚਾਹੀਦਾ। ਜਿਹੜੀ ਗਲਤ ਸੀ ਉਹਦੇ ਵਿੱਚ ਉਹ ਕੱਢ ਦਿੰਦੇ, ਜਿਹੜੀ ਗਲਤ ਕੋਈ ਅਲਾਟਮੈਂਟ ਹੋਈ ਉਹ ਕੈਂਸਲ ਕਰ ਦਿੰਦੇ, ਪਰ ਸਾਰੀ ਅਲਾਟਮੈਂਟ ਕੈਂਸਲ ਕਰਨੀ ਗਲਤ ਸੀ। ਅਤੇ ਉਹਦੇ ਵਾਸਤੇ ਵੀ ਪਾਰਲੀਮੈਂਟ ਵੀ ਮੁੱਦਾ ਉਠਾਇਆ। ਅਤੇ ਹੁਣ ਜਦੋਂ ਮੌਕਾ ਮਿਲੇਗਾ ਸਾਡੀ ਸਰਕਾਰ, ਕਿਉਂਕਿ ਇਸ ਸਰਕਾਰ ਨੇ ਤਾਂ ਮੈਨੂੰ ਪਤਾ ਹੈ ਇਹਨੂੰ ਤਾਂ ਇਹ ਤਾਂ ਬਸ ਪਤਾ ਹੀ ਨਹੀਂ ਅਸੀਂ ਕੀ ਕਰਨਾ। ਅਤੇ ਸਾਡੀ ਸਰਕਾਰ ਕਾਂਗਰਸ ਪਾਰਟੀ ਸੈਂਟਰ ਵਿੱਚ ਹੀ ਸਾਨੂੰ ਉਮੀਦ ਹੈ ਕਿ ਅਸੀਂ ਆ ਛੇ ਸੱਤ ਮਹੀਨਿਆਂ ਦੇ ਵਿੱਚ ਜਾਂ ਜ਼ਿਆਦਾ ਤੋਂ ਜ਼ਿਆਦਾ ਸਾਲ ਦਾ ਟਾਈਮ ਪੈ ਜਾਏਗਾ, ਪਾਰਲੀਮੈਂਟ ਦੀ ਸਰਕਾਰ ਕਾਂਗਰਸ ਦੀ ਬਣ ਜਾਏਗੀ। ਸਤਾਈ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇਗੀ ਤੇ ਆ ਜਿਹੜੇ ਸਾਰੇ ਮੁੱਦੇ ਇਹਨਾਂ ਨੂੰ ਅਸੀਂ ਉਹਦੇ ਵਿੱਚ ਹੱਲ ਕਰਾਂਗੇ। ਆ ਹੁਣ ਜੇ ਲੋੜ ਹੈ ਜਿਸ ਚੀਜ਼ ਦੀ, ਉਹਦੇ ਵਿੱਚ ਸਾਨੂੰ ਜੋ ਵੀ ਕਰਨਾ ਪਿਆ, ਜਿਵੇਂ ਸਫਾਈ ਦੀ ਗੱਲ ਹੈ, ਸ਼ਹਿਰਾਂ ਦੀ, ਪਿੰਡਾਂ ਦੀ ਗੱਲ ਹੈ, ਰਿਸ਼ਵਤ ਦੀ ਗੱਲ ਹੈ, ਇਹ ਨਰੇਗਾ ਦਾ ਜਿਹੜੀ ਬੜੀ ਲੋਕਾਂ ਨੂੰ ਮਾੜੀ ਗੱਲ ਹੈ ਵੀ ਜਿਨ੍ਹਾਂ ਨੂੰ ਕੰਮ ਦੇਣਾ ਚਾਹੀਦਾ ਸੀ, ਉਹ ਇੱਥੋਂ ਦੇ ਜਿਹੜੇ ਲੀਡਰ ਨੇ ਉਹ ਆਪ ਪੈਸੇ ਖਾ ਰਹੇ, ਦੂਜੇ ਉਹਨਾਂ ਨੂੰ ਕੁਛ ਨਹੀਂ ਦਿੱਤਾ ਜਾ ਰਿਹਾ। ਉਹਨੂੰ ਵੀ ਅਸੀਂ ਪੂਰਾ ਸਹੀ ਕਰਨ ਵਾਸਤੇ ਪੂਰਾ ਯਤਨ ਕਰ ਰਹੇ ਹਾਂ ਕਿ ਉਹਨੂੰ ਅਸੀਂ ਸਹੀ ਲਾਈਨ ਤੇ ਲੈ ਆਈਏ। ਅਜੇ ਟਾਈਮ ਥੋੜ੍ਹਾ ਹੀ ਹੋਇਆ ਤੇ ਮਹੀਨੇ ਦੋ ਮਹੀਨਿਆਂ 'ਚ ਇਹਨੂੰ ਅਸੀਂ ਸਹੀ ਲਾਈਨ ਤੇ ਲੈ ਕੇ ਆਵਾਂਗੇ।
ਜੀ, ਧੰਨਵਾਦ।